ਬੜਾ ਹੀ ਪੈਟਰੀਓਟਿਕ ਪਲੇ ਸੀ ਸਾਡਾ, ਅ, ਦੁਰਗਾਵਤੀ ਬੋਰਾ ਦੀ ਬਾਇਓਗ੍ਰਾਫੀ ਦੇ ਸੀ। ਮੇਨ ਲੀਡ ਤੇ ਆਪਣੇ ਨਾਲ ਇਹ ਸੀਗੇ ਅ, ਦੁਰਗਾਵਤੀ ਬੋਰਾ, ਜਿਨ੍ਹਾਂ ਨੇ ਐਕਟ ਕੀਤਾ।
ਠੀਕ ਹੈ, ਠੀਕ ਹੈ।
ਤੇ ਬੜਾ ਵਧੀਆ ਲੱਗਿਆ ਸਾਨੂੰ। ਪਹਿਲਾਂ ਸਟੇਟ ਦੇ ਵਿੱਚ ਵੀ ਬਹੁਤ ਵਧੀਆ ਰਿਸਪੌਂਸ ਸੀ ਤੇ ਹੁਣ ਵੀ ਪਟਿਆਲੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਸੀਂ ਜਿਹੜਾ ਇਹ ਨਾਟਕ ਖੇਡਿਆ।
ਮੈਂ ਓਲਡ ਦੁਰਗਾ ਦਾ ਕੈਰੈਕਟਰ ਪਲੇ ਕੀਤਾ ਸੀ ਤੇ ਅਸੀਂ ਹੁਣ ਇੰਟਰਵਰਸਿਟੀ ਗਏ ਸੀ। ਇਸ ਤੋਂ ਪਹਿਲਾਂ ਅਸੀਂ ਸਟੇਟ 'ਚ ਗਏ ਸੀ, ਉੱਥੇ ਅਸੀਂ ਸੈਕਿੰਡ ਆਏ ਸੀ।
ਹੂੰ, ਠੀਕ ਹੈ।
ਤੇ ਐਕਸਪੀਰੀਅੰਸ ਕਾਫੀ ਵਧੀਆ ਰਿਹਾ, ਕਾਫੀ ਯੂਨੀਵਰਸਿਟੀਜ਼ ਨਾਲ ਕੰਪੀਟ ਕੀਤਾ। ਪੜ੍ਹਾਈ ਦੇ ਨਾਲ ਨਾਲ ਕਿਤੇ ਕਿ ਨਾ ਕਿਤੇ ਪਰਸਨੈਲਿਟੀ ਡਿਵੈਲਪਮੈਂਟ ਜ਼ਰੂਰੀ ਹੁੰਦੀ ਹੈ। ਲਾਈਕ ਤੁਸੀਂ ਪੜ੍ਹ ਰਹੇ ਹੋ, ਬਟ ਤੁਸੀਂ ਇੰਟਰਵਿਊ ਵਿੱਚ ਜਾ ਕੇ ਤੁਹਾਡੀ ਪਰਸਨੈਲਿਟੀ ਨਹੀਂ ਸ਼ੋਅ ਹੋ ਰਹੀ, ਤਾਂ ਉਹ ਸਾਰੀ ਚੀਜ਼ਾਂ ਵਾਸਤੇ ਕੋ ਕਰਿਕੂਲਰ ਐਕਟੀਵਿਟੀਜ਼ ਕਾਫੀ ਇੰਪੋਰਟੈਂਟ ਹੁੰਦੀਆਂ।
ਕਹਿੰਦੇ ਆ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਐਕਸਟਰਾ ਕੋ ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ ਨੇ, ਖੇਡਾਂ ਜਾਂ ਕਲਚਰ, ਇਹ ਬੜਾ ਜ਼ਰੂਰੀ ਹੁੰਦਾ ਹੈ। ਜੀ ਹਾਂ, ਅੱਜ ਕਿਤੇ ਨਾ ਕਿਤੇ ਖਾਸ ਮੌਕਾ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਾਸਤੇ, ਕਿਉਂਕਿ ਇਹਨਾਂ ਦੇ ਅੱਡ-ਅੱਡ ਕਾਲਜਾਂ ਦੇ ਅੱਡ-ਅੱਡ ਡਿਗਰੀਆਂ ਵਾਲੇ ਅੱਡ-ਅੱਡ ਵਿਦਿਆਰਥੀਆਂ ਨੇ, ਚਾਹੇ ਮੁੰਡੇ ਚਾਹੇ ਕੁੜੀਆਂ, ਜਾ ਕੇ ਨਾਮਣਾ ਖੱਟ ਕੇ ਆਏ ਆ। ਜੀ ਹਾਂ, North Zone ਦੀ ਜਿਹੜੀ ਯੂਨੀਵਰਸਿਟੀਆਂ ਦੀ, ਕਾਲਜਾਂ ਦੀ ਆਪਸ 'ਚ ਐਕਟੀਵਿਟੀਜ਼ ਹੁੰਦੀਆਂ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਆਪਣੇ ਕਲਚਰ ਨੂੰ ਪ੍ਰਮੋਟ ਕਰਦਿਆਂ ਹੋਇਆਂ ਆਪਣੇ ਝੰਡੇ ਗੱਡ ਕੇ ਆਏ ਨੇ ਇਹ ਨੌਜਵਾਨ ਮੁੰਡੇ ਕੁੜੀਆਂ। ਗੱਲਬਾਤ ਕਰਦੇ ਹਾਂ ਕਿਵੇਂ ਰਿਹਾ ਉਹਨਾਂ ਦਾ ਓਵਰਆਲ ਐਕਸਪੀਰੀਅੰਸ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਮਨਜੋਤ ਸਿੰਘ ਜੀ ਤੇ ਅਸੀਂ ਯੂਨੀਵਰਸਿਟੀ ਵੱਲੋਂ ਜਿਹੜਾ North Zone ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ।
ਹੂੰ ਹੂੰ
ਅਸੀਂ ਥੀਏਟਰ ਦੇ ਸਟੂਡੈਂਟ ਹਾਂ, ਸਾਰੀ ਟੀਮ ਜਿਹੜੀ ਹੈ।
ਠੀਕ ਹੈ,
ਤੇ ਬੜਾ ਹੀ ਪੈਟਰੀਓਟਿਕ ਪਲੇ ਸੀ ਸਾਡਾ, ਅ, ਦੁਰਗਾਵਤੀ ਬੋਰਾ ਦੀ ਬਾਇਓਗ੍ਰਾਫੀ ਦੇ ਸੀ। ਮੇਨ ਲੀਡ ਤੇ ਆਪਣੇ ਨਾਲ ਇਹ ਸੀਗੇ ਅ, ਦੁਰਗਾਵਤੀ ਬੋਰਾ, ਜਿਨ੍ਹਾਂ ਨੇ ਐਕਟ ਕੀਤਾ।
ਠੀਕ ਹੈ ਜੀ, ਠੀਕ ਹੈ,
ਤੇ ਬੜਾ ਵਧੀਆ ਲੱਗਿਆ ਸਾਨੂੰ। ਪਹਿਲਾਂ ਸਟੇਟ ਦੇ ਵਿੱਚ ਵੀ ਬਹੁਤ ਵਧੀਆ ਰਿਸਪੌਂਸ ਸੀ ਤੇ ਹੁਣ ਵੀ ਪਟਿਆਲੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਸੀਂ ਜਿਹੜਾ ਇਹ ਨਾਟਕ ਖੇਡਿਆ।
ਠੀਕ ਹੈ ਜੀ। ਸੋ ਗੱਲਬਾਤ ਕਰਦੇ ਹਾਂ, ਮੇਨ ਲੀਡ ਦਾ ਰੋਲ ਪਲੇ ਕੀਤਾ, ਤੁਹਾਡਾ ਨਾਮ?
ਮੇਰਾ ਨਾਮ ਪੱਲਵੀ ਸ਼ਰਮਾ।
ਠੀਕ ਹੈ।
ਤੇ ਸਾ
ਤੁਸੀਂ ਮੇਨ ਲੀਡ ਰੋਲ ਪਲੇ ਕੀਤਾ ਉਹਦੇ ਵਿੱਚ, ਰਾਈਟ?
ਹਾਂ,
ਕੀ ਸੀਗਾ ਤੁਹਾਡਾ ਰੋਲ ਸੀ ਕੀ ਐਕਚੁਅਲੀ ਦੇ ਵਿੱਚ?
ਦੁਰਗਾਵਤੀ ਵੋਰਾ, ਮਤਲਬ ਜਿੱਦਾਂ ਸਾਡਾ ਮੇਨ ਆਜ਼ਾਦੀ ਦੀ ਦੀਵਾਨੀ ਪਲੇ ਦਾ ਨਾਮ ਸੀ ਤੇ ਦੁਰਗਾਵਤੀ ਵੋਰਾ ਦਾ ਜੋ ਕਰੈਕਟਰ
ਕੈਰੈਕਟਰ ਜਿਹੜਾ ਸੀ। ਠੀਕ ਹੈ। ਥੋੜਾ ਜਿਹਾ ਆਪਾਂ ਨਟਸ਼ੈਲ ਚ ਗੱਲ ਕਰੀਏ ਜੇ ਆਪਾਂ ਪੰਜ ਦਸ ਸਕਿੰਟ ਚ, ਕੀ ਮਤਲਬ ਕੀ ਸੀ, ਥੀਮ ਕੀ ਸੀਗਾ, ਸਟੋਰੀ ਕੀ ਸੀ, ਲਾਈਨ ਅਪਸ ਕੀ ਸੀ?
ਸਾਡਾ ਮੇਨ ਜਿੱਦਾਂ ਆਪਣਾ ਦੇਸ਼ ਭਗਤੀ ਦੇ ਉੱਤੇ ਪਲੇ ਸੀ, ਜਿੱਦਾਂ ਸਾਰੇ ਕਰੈਕਟਰ ਸੀ, ਭਗਤ ਸਿੰਘ, ਲਾਲਾ ਜੀ।
ਹੂੰ ਹੂੰ ਤੇ ਓਵਰਆਲ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਬਹੁਤ ਵਧੀਆ ਸੀ।
ਸੋਹਣਾ ਰਿਹਾ। ਠੀਕ ਹੈ, ਅੱਗੇ ਵਧਦੇ ਹਾਂ ਜੀ। ਤੁਹਾਡਾ ਨਾਮ?
ਅਵਨੀਤ।
ਠੀਕ ਹੈ ਜੀ। ਤੇ ਤੁਹਾਡਾ ਓਵਰਆਲ ਐਕਸਪੀਰੀਅੰਸ ਕਿਵੇਂ ਦਾ ਰਿਹਾ, ਕਿਵੇਂ ਦਾ ਪਲੇ ਹੋਇਆ, ਕੀ ਰੋਲ ਸੀਗਾ, ਕਿਵੇਂ ਰਿਹਾ ਸਾਰਾ?
ਅ, ਮੇਰਾ ਰੋਲ ਸੁਸ਼ੀਲਾ ਨਾਮ ਦਾ ਸੀਗਾ, ਸਪੋਰਟਿੰਗ ਕਰੈਕਟਰ ਸੀ ਐਂਡ ਐਕਸਪੀਰੀਅੰਸ ਤਾਂ ਬਹੁਤ ਅੱਛਾ ਸੀ।
ਹੂੰ ਹੂੰ ਹੂੰ
ਓਵਰਆਲ ਕੌਨਫੀਡੈਂਸ ਐਨਹਾਂਸ ਕਰਨ 'ਚ ਕਾਫੀ ਹੈਲਪ ਕਰਦਾ ਹੈ।
ਚਲੋ ਠੀਕ ਹੈ ਜੀ। ਸੋ ਬਾਕੀ ਜੀ, ਜਦੋਂ ਕੋਈ ਆਪਣਾ ਸਟੇਜ ਤੇ ਬੰਦਾ ਪਰਫਾਰਮ ਕਰਦਾ, ਕਿਤੇ ਨਾ ਕਿਤੇ ਐਨਹਾਂਸਮੈਂਟ ਉਹਦੀ ਹੁੰਦੀ ਹੈ ਪਰਸਨੈਲਿਟੀ ਵਿੱਚ, ਉਹਦੇ ਕੌਨਫੀਡੈਂਸ ਦੇ ਵਿੱਚ। ਹਾਂਜੀ, ਤੁਹਾਡਾ ਨਾਮ?
ਗੁੰਤਾਸ।
ਮੁਮਤਾਜ਼, ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਕਰੈਕਟਰ ਪਲੇ ਕੀਤਾ ਤੇ ਕਿਵੇਂ ਦਾ ਸਾਰਾ ਕੁਝ ਸੀਗਾ?
ਮੈਂ ਓਲਡ ਦੁਰਗਾ ਦਾ ਕੈਰੈਕਟਰ ਪਲੇ ਕੀਤਾ ਸੀ ਤੇ ਅਸੀਂ ਹੁਣ ਇੰਟਰਵਰਸਿਟੀ ਗਏ ਸੀ। ਇਸ ਤੋਂ ਪਹਿਲਾਂ ਅਸੀਂ ਸਟੇਟ 'ਚ ਗਏ ਸੀ, ਉੱਥੇ ਅਸੀਂ ਸੈਕਿੰਡ ਆਏ ਸੀ।
ਹੂੰ, ਠੀਕ ਹੈ।
ਤੇ ਇੱਥੇ ਐਕਸਪੀਰੀਅੰਸ ਕਾਫੀ ਵਧੀਆ ਰਿਹਾ, ਕਾਫੀ ਯੂਨੀਵਰਸਿਟੀਜ਼ ਨਾਲ ਕੰਪੀਟ ਕੀਤਾ ਅਤੇ ਸੀ ਯੂ ਐਲ ਪੀ ਯੂ ਵਗੈਰਾ ਵਰਗੇ ਯੂਨੀਵਰਸਿਟੀਜ਼ ਵੀ ਗਿਆ ਸੀ।
ਹੁਣ ਤਾਂ ਕਈ ਵਾਰ ਨਾ ਇੱਕ ਮਿੱਥ ਬਣਿਆ ਹੁੰਦਾ ਕਿ ਪੜ੍ਹਾਈ ਦੇ ਨਾਲ ਨਾਲ ਜੇ ਅਸੀਂ ਜੀ ਖੇਡਾਂ ਵੱਲ ਜਾਂ ਕਲਚਰ ਐਕਟੀਵਿਟੀ ਕਰਾਂਗੇ ਤਾਂ ਪੜ੍ਹਾਈ ਦਾ ਨੁਕਸਾਨ ਹੋ ਜਾਂਦਾ ਹੈ, ਗ੍ਰੇਡ ਘੱਟ ਜਾਂਦੇ ਨੇ, ਓ ਸੀ ਪੀ ਘੱਟ ਜਾਂਦੀ, ਪਰਸੈਂਟੇਜ ਘੱਟ ਜਾਂਦੀ ਹੈ। ਕੀ ਇਹਨੂੰ ਸੱਚ ਮੰਨਦੇ ਹੋ ਕਿ ਮਿੱਥ ਹੀ ਹੈ ਇਹ?
ਨਹੀਂ, ਪੜ੍ਹਾਈ ਦੇ ਨਾਲ ਨਾਲ ਕਿਤੇ ਕੀ ਨਾ ਕਿਤੇ ਪਰਸਨੈਲਿਟੀ ਡਿਵੈਲਪਮੈਂਟ ਜ਼ਰੂਰੀ ਹੁੰਦੀ ਹੈ। ਲਾਈਕ ਤੁਸੀਂ ਪੜ੍ਹ ਰਹੇ ਹੋ ਬਟ ਤੁਸੀਂ ਇੰਟਰਵਿਊ ਵਿੱਚ ਜਾ ਕੇ ਤੁਹਾਡੀ ਪਰਸਨੈਲਿਟੀ ਨਹੀਂ ਸ਼ੋਅ ਹੋ ਰਹੀ, ਤਾਂ ਉਹ ਸਾਰੀ ਚੀਜ਼ਾਂ ਵਾਸਤੇ ਕੋ ਕਰਿਕੂਲਰ ਐਕਟੀਵਿਟੀਜ਼ ਕਾਫੀ ਇੰਪੋਰਟੈਂਟ ਹੁੰਦੀਆਂ।
ਕਿਆ ਬਾਤ, ਬਹੁਤ ਵਧੀਆ। ਹਾਂਜੀ ਬਾਈ, ਤੁਹਾਡਾ ਨਾਮ ਜੀ?
ਰੁਦਰ ਬਿਸ਼ਨੋਈ ਮੇਰਾ ਨਾਂ।
ਕੀ ਕਰੈਕਟਰ ਸੀ, ਕੀ ਪਲੇ ਕੀਤਾ ਉੱਥੇ?
ਮੈਂ ਬ੍ਰਿਟਿਸ਼ਰ ਦਾ ਕਰੈਕਟਰ ਪਲੇ ਕੀਤਾ ਸੀ, ਉਹ ਵਿਲਨ ਦਾ ਸੀ ਜੀ।
ਠੀਕ ਹੈ ਜੀ, ਸੋ ਖਤਰਨਾਕ ਰੋਲ ਪਲੇ ਕੀਤਾ ਹੈ, ਕਾਤਲਾਨਾ ਇੱਕ ਤਰ੍ਹਾਂ ਦਾ ਹੈ, ਜ਼ਾਲਮ ਵਾਲਾ, ਜ਼ਬਰ ਵਾਲਾ ਹੈ।
ਹਾਂਜੀ। ਹਾਂਜੀ, ਕਾਈਂਡ ਕਾਈਂਡ ਆਫ।
ਤੇ ਕਿਵੇਂ ਦਾ ਸੀ, ਮਤਲਬ ਉਹ 'ਚ ਕੀ ਕਿਵੇਂ ਆਪਣੇ ਆਪ ਨੂੰ ਤੁਸੀਂ ਫੀਲ ਕਿਵੇਂ ਕੀਤਾ ਆਪਣੇ ਆਪ ਨੂੰ ਉੱਥੇ?
ਉੱਥੇ ਬਸ ਐ ਆਪਦਾ ਐਫਰਟ ਦੇਣਾ ਸੀ ਜੀ, ਉਹ ਅਸੀਂ ਬੈਸਟ ਦਿੱਤਾ ਬਟ ਉਹਦਾ ਰਿਵਾਰਡ ਨਹੀਂ ਮਿਲਿਆ। It's all it's all about the ਹਾਂਜੀ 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 ਹਾਂਜੀ।
ਕੋਈ ਗੱਲ ਨਹੀਂ, ਚਲੋ ਹਿੰਮਤ ਕੀਤੀ ਹੈ, ਕੋਸ਼ਿਸ਼ ਕੀਤੀ ਹੈ, ਇਹੀ ਬਹੁਤ ਵੱਡੀ ਗੱਲ ਹੈ। ਸੋ ਇਹ ਉਹ ਪਿਆਰੇ ਮੁੰਡੇ ਕੁੜੀਆਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ, ਜਿਨ੍ਹਾਂ ਨੇ North Zone ਤੇ ਜਾ ਕੇ ਪਲੇ ਦੇ ਰਾਹੀਂ ਆਪਣੇ ਆਪ ਨੂੰ ਉੱਥੇ ਪ੍ਰਸਤੁਤ ਕੀਤਾ, ਆਪਣੇ ਆਪ ਨੂੰ ਪੇਸ਼ ਕੀਤਾ ਤੇ ਕਿਤੇ ਨਾ ਕਿਤੇ ਇੱਕ ਪੀਏਯੂ ਵਾਸਤੇ ਮਾਣ ਵਾਲੀ ਗੱਲ ਹੈ, ਕਿਉਂਕਿ North Zone ਬਹੁਤ ਵੱਡਾ ਜ਼ੋਨ ਹੈ ਤੇ ਕਈ ਯੂਨੀਵਰਸਿਟੀਆਂ, ਕਈ ਕਾਲਜ ਉਹਨਾਂ ਦੇ ਅੰਡਰ ਆਉਂਦੇ ਨੇ। ਤੇ ਇਸ ਤਰ੍ਹਾਂ ਜਦੋਂ ਬੈਚਲਰਸ ਜਾਂ ਮਾਸਟਰਸ ਦੀਆਂ ਪੜ੍ਹਾਈਆਂ ਕਰ ਰਹੇ ਹੋਏ ਆ, ਪੜ੍ਹਦੇ ਹੋਏ ਆ ਬੱਚੇ ਪੜ੍ਹਾਈ ਦੇ ਨਾਲ ਅਜਿਹੀ ਐਕਟੀਵਿਟੀਆਂ ਕਰਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ, ਉਹਨਾਂ ਦੇ ਯਾਰਾਂ ਦੋਸਤਾਂ ਨੂੰ, ਮਾਂ-ਬਾਪ ਨੂੰ, ਰਿਸ਼ਤੇਦਾਰਾਂ ਨੂੰ ਤੇ ਖਾਸ ਕਰਕੇ ਉਹਨਾਂ ਦੇ ਅਧਿਆਪਕਾਂ ਨੂੰ, ਯੂਨੀਵਰਸਿਟੀਆਂ ਨੂੰ ਮਾਣ ਮਹਿਸੂਸ ਤਾਂ ਹੁੰਦਾ ਹੀ ਹੈ। ਕੈਮਰਾਮੈਨ ਸਾਰ ਕੁਲਵੰਤ ਦੇ ਨਾਲ Navpreet Singh Bedi, Ludhiana live news.